ਸਿਰਫ ਪੰਜਾਬ ਦੇ ਕਿਸਾਨਾਂ ਦਾ ਦੋ ਫਸਲਾਂ ਸਟੱਡੀ ਕਰਕੇ ਉਹਨਾਂ ਨੇ ਰਿਪੋਰਟ ਦਿੱਤੀ। ਸਿਰਫ ਪੰਜਾਬ ਦੇ ਕਿਸਾਨਾਂ ਦਾ ਕਣਕ ਔਰ ਝੋਨਾ, ਸਿਰਫ ਦੋ ਫਸਲਾਂ ਵਿੱਚ ਕੇਂਦਰ ਸਰਕਾਰ ਨੇ ਉੱਨੀ ਸੌ ਛਿਆਹਠ ਸਤਾਹਠ ਤੋਂ ਦੋ ਹਜ਼ਾਰ ਸੱਤ ਅੱਠ ਤੱਕ ਦੋ ਲੱਖ ਤਰੇਹਠ ਹਜ਼ਾਰ ਨੌ ਸੌ ਕੁਛ ਕਰੋੜ ਕੇਂਦਰ ਸਰਕਾਰ ਨੇ ਸਕਵੀਜ਼ ਕਰ ਲਿਆ। ਤੇ ਜੇ ਉਹਦੇ ਬਾਅਦ ਦਾ ਹੁਣ ਦਾ ਗਿਣ ਲਈਏ ਤਾਂ ਸਾਡਾ ਤਾਂ ਚਾਰ ਸਾਢੇ ਚਾਰ ਲੱਖ ਕਰੋੜ ਬਣਦਾ, ਸਾਡੇ ਸਿਰ ਤੇ ਇੰਨਾ ਕਰਜ਼ਾ ਨਹੀਂ ਹੈ। ਇਹ ਬੜਾ ਸਿੱਧ ਕਰਦਾ ਹੈ ਵੀ ਇਹ ਜਿਹੜਾ ਸਕਵੀਜ਼ ਹੋਇਆ ਕਿਸਾਨਾਂ ਦਾ, ਇਹ ਕਿਸਾਨਾਂ ਨੂੰ ਕਰਜ਼ੇ 'ਚ ਧੱਕਣ ਵਾਸਤੇ ਹੋਇਆ। ਕਿਸਾਨ ਅਨਪੜ੍ਹ ਸੀ ਜਾਂ ਅਧਪੜ੍ਹ ਸੀ, ਉਹ ਇਹਨਾਂ ਦੀਆਂ ਪਾਲਿਸੀਜ਼ ਨੂੰ ਸਮਝ ਨਹੀਂ ਸਕਿਆ। ਜਦੋਂ ਭਾਅ ਮਿਥਣ ਦਾ ਜਿਹੜਾ ਤਰੀਕਾ ਹੈ, ਜਿ- ਜਿੰਨੇ ਰਾਈਡਰ ਨੇ ਲੱਗੇ ਹੋਏ ਸੀਏਸੀਪੀ ਦੇ ਟਰਮਸ ਆਫ ਰੈਫਰੈਂਸ ਦੇ ਉੱਤੇ, ਉਹ ਰਾਈਡਰ ਜਿੰਨੀ ਦੇਰ ਤੇ ਨਹੀਂ ਉੱਠਦੇ ਹਟਦੇ, ਕਿਸਾਨ ਨਾਲ ਕਦੇ ਇਨਸਾਫ ਹੋਣਾ ਹੀ ਨਹੀਂ ਔਰ ਉਹ ਕਰਜ਼ੇ ਦੇ ਜਾਲ ਚੋਂ ਬਾਹਰ ਨਿਕਲ ਹੀ ਨਹੀਂ ਸਕਦਾ। ਇਹ ਕਹਿਣਾ ਵੀ ਕਿਸਾਨ ਤਾਂ ਜੀ ਅਮ, ਆਪਣੇ ਖਰਚੇ ਵਧਾ ਲਏ ਜੀ, ਮੈਂ ਇਹ ਨਹੀਂ ਮੈਂ ਕਹਿੰਦਾ ਵੀ ਉਹ ਖਰਚੇ ਵਧਾਉਣ, ਪਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੀ ਕਬੀਲਦਾਰੀ ਹੈ ਇਹ ਨਜਿੱਠਣ ਲਈ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਵੀ ਆਪਣੀ ਕਬੀਲਦਾਰੀ ਨਜਿੱਠਦੇ ਨੇ, ਉਹ ਕਿਉਂ ਨਹੀਂ ਕਰਜ਼ੇ 'ਚ ਹੁੰਦੇ? ਧੀਆਂ ਦੇ ਵਿਆਹ ਉਹ ਵੀ ਕਰਦੇ ਨੇ। ਤੇ ਜੇ ਕੋਈ ਅਹ, ਵਪਾਰੀ ਹੈ ਉਹ ਵੀ ਕਰਦਾ, ਉਹ ਉਹ ਕਿਉਂ ਨਹੀਂ ਕਰਜ਼ੇ 'ਚ ਹੁੰਦੇ? ਕਿਸਾਨ ਕਿਉਂ ਹੁੰਦਾ ਹੈ? ਕਿਉਂਕਿ ਕਿਸਾਨ ਦਾ ਕਿੱਤਾ ਘਾਟੇ ਬੰਦਾ ਕਿੱਤਾ ਹੈ, ਉਹਨੂੰ ਬਚਦਾ ਨਹੀਂ ਆਪਣੀ ਕਬੀਲਦਾਰੀ ਨਿਭਾਉਣ ਜੋ- ਨਿਭਾਉਣ ਜੋਗਾ ਉਹਨਾਂ ਕੁਝ, ਜਿਹਦੇ ਕਰਕੇ ਉਹ ਅਹ, ਕਿਸਾਨ ਕਰਜ਼ੇ 'ਚ ਫਸਦਾ ਹੈ। ਤੇ ਇਹਦੇ ਲਈ ਜ਼ਿੰਮੇਵਾਰ ਸਰਕਾਰ ਹੈ। ਜੇ ਸਰਕਾਰ, ਇਹ ਜਿਹੜਾ ਦੇਸ਼ ਦਾ ਬਜਟ ਹੈ, ਇਹ ਲੋਕਾਂ ਦਾ ਬਜਟ ਹੈ ਨਾ, ਜਿਹੜੇ ਕਾਰਪੋਰੇਟ ਹਾਊਸਿਸ ਨੇ ਕਿੰਨੇ ਪਰਸੈਂਟ ਨੇ? ਜ਼ੀਰੋ ਪੁਆਇੰਟ ਪੰਜ ਪਰਸੈਂਟ ਤੋਂ ਵੱਧ ਨਹੀਂ ਹੈਗੇ, ਅੱਧੇ ਪਰਸੈਂਟ ਤੋਂ ਵੱਧ ਨਹੀਂ ਹੈਗੇ। ਇਹਨਾਂ ਨੂੰ ਪਿਛਲੇ ਪੰਦਰਾਂ ਸਾਲਾਂ 'ਚ ਬਿਆਲੀ ਲੱਖ ਕਰੋੜ ਰੁਪਈਆ ਕਰਜ਼ਾ ਮਾਫ ਕਰਤਾ ਸਰਕਾਰ ਨੇ, ਤੇ ਕਿਸਾਨਾਂ ਦੀ ਵਾਰੀ ਚੁੱਪ ਕਿਉਂ ਹੈ ਜੀ? ਕਿਸਾਨਾਂ ਨੇ ਕੀ ਕਸੂਰ ਕੀਤਾ ਦੇਸ਼ ਦਾ? ਇੱਕ ਪਾਸੇ ਤਾਂ ਕਹਿੰਦੇ ਨੇ ਇਹ ਅੰਨਦਾਤਾ ਹੈ ਜੀ, ਅੰਨਦਾਤਾ ਕਹਿ ਕੇ ਫਲਾਉਣੀਆਂ ਦਿੰਦੇ ਨੇ, ਦੂਜੇ ਪਾਸੇ ਉਹਦਾ ਗਲ ਵੱਢਣ ਵੇਲੇ ਹਰ ਪਾਲਿਸੀ ਉਹਦੇ ਖਿਲਾਫ ਕਰਦੇ ਨੇ।
ਪੰਜਾਬ ਪੰਜਾਬ 'ਚ ਜਿਸ ਤਰ੍ਹਾਂ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਸੂਬਾ ਜਾਂ ਕੇਂਦਰ ਨੇ ਜੋ ਵੀ ਵਾਅਦਾ ਕੀਤਾ, ਤੁਹਾਨੂੰ ਉੱਥੇ ਉਹਦੇ ਬੈਨੀਫਿਟ ਮਿਲਿਆ?
ਇਹ ਵੀ ਇਹ ਵੀ ਇੱਕ ਮਿਸਾਲ ਹੈ ਤੁਹਾਡੇ ਸਾਹਮਣੇ। ਸੋਲਾਂ ਸੌ ਕਰੋੜ ਰੁਪਏ ਉਹ ਅਨਾਉਂਸ ਕਰਦੇ ਨੇ, ਦਿੱਤਾ ਅੱਜ ਤਾਈਂ ਇੱਕ ਧੇਲਾ ਨਹੀਂ। ਸਾਡਾ ਮੁੱਖ ਮੰਤਰੀ ਜਾਂਦਾ, ਚੈੱਕ ਦੇ ਕੇ ਫੋਟੋ ਖਿਚਾ ਲੈਂਦਾ, ਜਦੇ ਬਾਅਦ ਚ ਅਫਸਰ ਫ- ਵਾਪਸ ਲੈ ਲੈਂਦੇ ਨੇ ਚੈੱਕ, ਕਹਿੰਦੇ ਘੱਟ ਦਿੱਤਾ ਗਿਆ, ਵੱਧ ਦਵਾਂਗੇ, ਮੋੜ ਦੇ। ਕਿਸੇ ਨੂੰ ਅੱਜ ਤੱਕ ਕੋਈ ਦੱਸ ਦੇਵੇ, ਕੋਈ ਕਿਸਾਨ ਬਾਂਹ ਕੱਢ ਕੇ ਕਹੇ ਹੜ੍ਹ ਪੀੜਤ ਕਿਸਾਨ, ਕਿਸੇ ਨੂੰ ਧੇਲਾ ਮਿਲਿਆ? ਕਿਸੇ ਨੂੰ ਧੇਲਾ ਨਹੀਂ ਦਿੱਤਾ। ਹਾਂ, ਵਾਹਿਗੁਰੂ ਨੇ ਸਾਡੇ ਸਾਡੇ ਜਿਹੜੇ ਗੁਰੂ ਸਾਹਿਬਾਨ ਨੇ, ਉਹਨਾਂ ਨੇ ਜਿਹੜੀ ਸਪਿਰਿਟ ਸਾਨੂੰ ਦਿੱਤੀ, ਉਹਦੇ ਨਾਲ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠਾ ਸੀ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਭੱਜ ਤੁਰਿਆ। ਅਸੀਂ ਅ, ਉਹਨਾਂ ਦੇ ਘਰ ਭਰਤੇ ਔਰ ਅਸੀਂ ਤੈਅ ਕੀਤਾ ਹੋਇਆ, ਅਸੀਂ ਪਰਸੋਂ ਹੀ ਮੀਟਿੰਗ ਵਿੱਚ ਬਿਆਲੀ ਲੱਖ ਰੁਪਏ ਦਾ ਯੂਰੀਆ ਅਲੱਗ-ਅਲੱਗ ਜਗ੍ਹਾ ਅਸੀਂ ਭੇਜਿਆ। ਇਹ ਤੋਂ ਪਹਿਲਾਂ ਅਸੀਂ ਕੋਈ ਤੀਹ ਤੀਹ ਪੈਂਤੀ ਲੱਖ ਦਾ ਅਸੀਂ ਪਹਿਲਾਂ ਭੇਜ ਚੁੱਕੇ। ਇਸੇ ਤਰ੍ਹਾਂ ਸਾਰੀਆਂ ਜਥੇਬੰਦੀਆਂ ਨੇ ਇਹ ਤੋਂ ਇਲਾਵਾ ਕਈ ਕਰੋੜ ਰੁਪਏ ਦਾ ਸਮਾਨ ਅਸੀਂ ਹੜ੍ਹ ਪੀੜਤਾਂ ਨੂੰ ਭੇਜਤਾ। ਤੇ ਹਾਲੇ ਮੈਨੂੰ ਇਹ ਮੁਰਗੀ ਦਾ ਦੇ ਪੈਸੇ ਦੇਣ ਵਾਲਾ ਮੁੱਖ ਮੰਤਰੀ ਦੱਸੇ, ਜਿਹੜੀ ਇਹ ਬੌਣਾ ਰੋਗ ਲੱਗਿਆ, ਜਿਹੜੀ ਹਲਦੀ ਰੋਗ ਲੱਗਿਆ, ਇਹਦੇ ਨਾਲ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕੌਣ ਕਰੂ? ਇਹਨੇ ਤਾਂ ਗਰਦਾਵਰੀ ਵੀ ਨਹੀਂ ਕੀਤੀ। ਔਰ ਫਿਰ ਚਾਲੀ ਪਰਸੈਂਟ ਝਾੜ ਘਟ ਗਿਆ। ਹਾਂ, ਇੱਕ ਹੋਰ ਵਪਾਰ ਚੱਲ ਪਿਆ, ਰਾਜਸਥਾਨ ਔਰ ਯੂਪੀ ਤੋਂ ਆਪ ਲਿਆਉਂਦੇ ਨੇ ਖਰੀਦ ਕੇ, ਇੱਥੇ ਕਿਸਾਨਾਂ ਦੇ ਨਾਂ ਤੇ ਜਾਲੀ ਵੇਚ ਕੇ ਨਗਦ ਪੈਸੇ ਬਣਾਉਂਦੇ ਨੇ। ਉੱਥੇ ਸੋਲਾਂ ਸੌ ਰੁਪਏ ਇਹਨਾਂ ਨੂੰ ਝੋਨਾ ਮਿਲਦਾ, ਸੋਲਾਂ ਸਤਾਰਾਂ ਸੌ ਨੂੰ, ਇੱਥੇ ਲਿਆ ਕੇ ਉਹਨੂੰ ਚੌਵੀ ਸੌ ਨੂੰ ਵੇਚਦੇ ਨੇ। ਔਰ ਸਾਡਾ ਕੇਸ ਕਮਜ਼ੋਰ ਕਰਨ ਵਾਸਤੇ ਅੱਜ ਜਦੋਂ ਇਹ ਸਾਰੇ ਹੜ੍ਹ ਆਏ ਨੇ, ਉਹਦੇ ਬਾਅਦ ਸਾਰਾ ਵਰਕਆਊਟ ਕਰਕੇ ਅਸੀਂ ਕਿਹਾ ਸੀ ਵੀ ਇੱਕ ਸੌ ਵੀਹ ਬਾਈ ਲੱਖ ਟਨ ਤੋਂ ਵੱਧ ਝੋਨਾ ਪੰਜਾਬ 'ਚ ਨਹੀਂ ਹੋਣਾ। ਹੁਣ ਇੱਕ ਸੌ ਪੰਜਾਹ ਕ੍ਰਾਸ ਕਰ ਗਿਆ। ਇਹਨਾਂ ਨੇ ਪਹਿਲਾਂ ਪਿਛਲੇ ਸਾਲ ਇੱਕ ਸੌ ਬਿਆਸੀ ਲੱਖ ਟਨ ਝੋਨਾ ਸੀ, ਪਿਛਲੇ ਸਾਲ ਇੱਕ ਸੌ ਬਿਆਸੀ ਲੱਖ ਟਨ ਸੀ, ਇਹਨਾਂ ਨੇ ਉਹ ਟਾਰਗੇਟ ਹੜ੍ਹ ਆਉਣ ਤੇ ਘਟਾ ਕੇ ਇੱਕ ਸੌ ਬਹੱਤਰ ਕਰਤਾ। ਫਿਰ ਰੌਲਾ ਪੈ ਗਿਆ ਵੀ ਝਾੜ ਘਟ ਗਿਆ, ਇਹਨਾਂ ਨੇ ਇੱਕ ਸੌ ਬਾਹਠ ਕਰਤਾ, ਇੱਕ ਸੌ ਪੈਂਹਠ, ਇੱਕ ਸੌ ਪੈਂਹਠ ਕਰਤਾ, ਇੱਕ ਸੌ ਪੈਂਹਠ ਵੀ ਨਹੀਂ ਹੋਇਆ। ਤੋ ਇਹ ਜਿਹੜਾ ਐਡਾ ਵੱਡਾ ਨੁਕਸਾਨ ਹੋਈ ਜਾ ਰਿਹਾ, ਉੱਥੇ ਫਿਰ ਚੁੱਪ ਕਿਉਂ ਵੱਟ ਲੈਂਦੇ ਨੇ? ਹੈ ਤਾਂ ਕਿਸਾਨਾਂ ਦਾ ਗਿਆ ਨਾ, ਜਿਹੜਾ ਝਾੜ ਘਟ ਗਿਆ। ਇਹ ਜਿਹੜੀ ਹੈਗੀ ਗਵਰਨਮੈਂਟ, ਇੱਥੇ ਸੋਸ਼ਲਿਸਟ ਪੈਟਰਨ ਤੇ ਸਰਕਾਰਾਂ ਚੱਲਦੀਆਂ। ਸਾਡਾ ਸੰਵਿਧਾਨ ਕਹਿੰਦਾ ਵੀ ਸਭ ਨੂੰ ਬਰਾਬਰ ਰੱਖ ਕੇ ਸਰਕਾਰ ਨੇ ਚਲਾਉਣਾ ਹੁੰਦਾ ਸਰਕਾਰ ਨੂੰ। ਇੱਥੇ ਇੱਕ ਤਬਕੇ ਨੂੰ ਪਾਲੀ ਜਾਂਦੇ ਨੇ, ਦੂਜੇ ਨੂੰ ਰਗੜਾ ਲਾਈ ਜਾਂਦੇ ਨੇ। ਇਹ ਤਾਂ ਕਿੰਨੀ ਦੇਰ ਚੱਲੂ? ਆਖਰ ਲੋਕ ਜਦੋਂ ਬਿਲਕੁਲ ਅੱਤ ਹੋ ਕੇ ਬਾਹਰ ਨਿਕਲੇ ਆਉਣਗੇ। ਦੁਨੀਆ ਦੀਆਂ ਮਿਸਾਲਾਂ ਹੁਣ ਤਾਂ, ਸ੍ਰੀਲੰਕਾ 'ਚ ਕੀ ਹੋਇਆ, ਨੇਪਾਲ 'ਚ ਕੀ ਹੋਇਆ, ਇਹ ਤਾਂ ਸਾਡੇ ਸਾਹਮਣੇ ਨੇ। ਤੇ ਬੰਗਲਾਦੇਸ਼ ਵਿੱਚ ਵੀ ਕੀ ਹੋਇਆ, ਉੱਥੇ ਦੀ ਜਿਹੜੀ ਪ੍ਰਧਾਨ ਮੰਤਰੀ ਇੱਥੇ ਲੁਕੀ ਫਿਰਦੀ ਹੈ। ਉਹ ਕਿਤੇ ਇੱਥੇ ਦੇ ਲੋਕ ਅੱਸੀ ਕਰੋੜ ਲੋਕ ਤਾਂ ਇੱਥੇ ਵੈਸੇ ਹੀ ਆਟਾ ਦਾਲ ਤੇ ਜਿਉਂਦੇ ਨੇ। ਸਾਡੀ ਸਰਕਾਰ ਦੇਖੋ, ਅਸੀਂ ਚੁਹੱਤਰ ਪਝੱਤਰ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਅਸੀਂ ਹਾਲੇ ਤੱਕ ਰੋਟੀ ਕਮਾਉਣ ਜੋਗੇ ਨਹੀਂ ਕੀਤੇ ਲੋਕ ਆਪਣੇ।
ਕਹਿਣ ਦਾ ਮਤਲਬ ਇਹੀ ਆ ਵੀ ਹਾਲ
ਨਹੀਂ, ਇਹਦੇ ਇਹਦੇ ਜ਼ਿੰਮੇਵਾਰ ਸਰਕਾਰਾਂ ਨੇ। ਉਹਨਾਂ ਨੇ ਪਾਲਿਸੀ ਬਣਾਉਣੀ ਹੁੰਦੀ ਹੈ, ਸਰਕਾਰ ਚਲਾਉਣੀ ਹੈ, ਉਹਦੇ ਨਾਲ ਲੋਕਾਂ ਨੂੰ ਸਹੂਲਤਾਂ ਦੇਣੀਆਂ ਹੁੰਦੀਆਂ ਨੇ। ਇਹਦਾ ਮਤਲਬ ਸਰਕਾਰ ਨੇ ਕੋਈ ਪਾਲਿਸੀ ਠੀਕ ਨਹੀਂ ਬਣਾਈ, ਲੋਕ ਮਨੁੱਖ ਨੂੰ ਇਸ ਲਾਇਕ ਨਹੀਂ ਬਣਾਇਆ। ਜਦੋਂ ਬੱਚੇ ਨੂੰ ਪੜ੍ਹਾਉਂਦੇ ਆ, ਉਹਨੂੰ ਪਾਲਦੇ ਆ, ਉਹਨੂੰ ਇੱਕ ਮਨੁੱਖ ਬਣਾਉਣ ਵਾਸਤੇ ਹੁੰਦਾ। ਮੈਨੂੰ ਤਾਂ ਕਈ ਵਾਰੀ ਹਾਸਾ ਆਉਂਦਾ ਹੈ, ਸਾਡਾ ਮੁੱਖ ਮੰਤਰੀ ਬਹੁਤ ਵਾਰੀ ਕਹਿੰਦਾ ਰਿਹਾ ਗਰੀਬ ਘਰਾਂ ਦੇ ਮੁੰਡੇ। ਪਹਿਲਾਂ ਤੁਸੀਂ ਦੱਸੋ ਮੁੰਡੇ ਕਿਹਨੂੰ ਕਹਿੰਦੇ? ਮੁੰਡੇ ਜਦ ਤੱਕ ਅਕਲ ਨਾ ਆਵੇ, ਅਸਰ ਮਤ ਹੋਵੇ, ਅਸੀਂ ਉਹਨਾਂ ਨੂੰ ਮੁੰਡੇ ਕਹਿੰਦੇ ਹਾਂ, ਅਸੀਂ ਮਨੁੱਖ ਕਹਿੰਦੇ ਹੀ ਨਹੀਂ। ਇੱਥੇ ਮਨੁੱਖਾਂ ਦੇ ਹੱਥ ਨਹੀਂ ਆਈ ਸਰਕਾਰ, ਮੁੰਡਿਆਂ ਦੇ ਹੱਥ ਆ ਗਈ। ਉਹਨਾਂ ਨੂੰ ਨਾ ਚਲਾਉਣਾ ਆਉਂਦਾ ਕੁਛ, ਨਾ ਕੁਛ ਸਮਝ ਹੈ, ਤੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ।
ਕੇਂਦਰ ਤੇ ਪੰਜਾਬ ਸਰ ਪੰਜਾਬ ਸਰਕਾਰ ਤੋਂ ਕਿਸਾਨ ਕੀ ਕੰਪਨਸੇਸ਼ਨ ਦੀ ਮੰਗ ਕਰਦਾ?
ਦੇਖੋ ਜੀ, ਅਸੀਂ ਤਾਂ ਬੜੀ ਕਲੀਅਰ ਜਿਹੜੇ ਜਿੱਥੇ ਹੜ੍ਹ ਮਾਰੇ ਇਲਾਕਿਆਂ 'ਚ ਅਸੀਂ ਕਿਹਾ ਵੀ ਜਿੱਥੇ ਕੋਈ ਪਸ਼ੂ ਗਿਆ ਉਹਦਾ ਇੱਕ ਲੱਖ ਰੁਪਏ ਪਸ਼ੂ ਦੇ ਹਿਸਾਬ ਨਾਲ ਉਹਨੂੰ ਕਿਸਾਨ ਨੂੰ ਦਿਓ, ਤੇ ਜਿਹਦਾ ਘਰ ਢਹਿ ਗਿਆ ਉਹਨੂੰ ਦਸ ਲੱਖ ਰੁਪਏ ਦਿਓ, ਤੇ ਜਿਹਦੇ ਫਸਲ ਗਈ, ਉਹਨੂੰ ਇੱਕ ਲੱਖ ਰੁਪਇਆ ਗੰਨੇ ਦਾ, ਗੰਨੇ ਦੀ ਫਸਲ 'ਚ ਇੱਕ ਲੱਖ ਘੱਟੋ ਘੱਟ ਕੰਪਨਸੇਸ਼ਨ ਚਾਹੀਦਾ। ਦੂਸਰਾ ਸੀ ਸੱਤਰ ਹਜ਼ਾਰ ਰੁਪਏ ਪਰ ਏਕੜ ਸਰਕਾਰ ਕੋਲੋਂ ਕੰਪਨਸੇਸ਼ਨ ਮੰਗਿਆ। ਸਰਕਾਰ ਸਰਕਾਰ ਨੇ ਤਾਂ ਜਿਹੜਾ ਐਲਾਨ ਕੀਤਾ ਸੀ ਉਹ ਨਹੀਂ ਦਿੱਤਾ, ਇਹ ਕੀ ਦੇਣਾ? ਔਰ ਅੱਜ ਜਿਹੜਾ ਝਾੜ ਘਟਿਆ ਸੀ, ਇਹਦਾ ਫੇਰ ਕਿਹਾ ਵੀ ਜਿਹੜੇ ਜਿਨ੍ਹਾਂ ਦੀ ਬੌਣੇ ਰੋਗ ਨਾਲ ਫਸਲ ਮਰ ਗਈ ਜਾਂ ਜਿਨ੍ਹਾਂ ਦੀ ਜਿਹੜੀ ਹੈਗੀ ਹਲਦੀ ਰੋਗ ਨਾਲ ਗਈ, ਉਹਨਾਂ ਨੂੰ ਉਹਨਾਂ ਦਾ ਪੂਰਾ ਕੰਪਨਸੇਸ਼ਨ ਤੇ ਸੱਤਰ ਹਜ਼ਾਰ ਰੁਪਏ ਏਕੜ ਤੇ ਜਿਹੜੇ ਝਾੜ ਘਟਿਆ ਉਹਨਾਂ ਨੂੰ ਘੱਟੋ ਘੱਟ ਪੰਜ ਸੌ ਰੁਪਏ ਏਕੜ ਬੋਨਸ ਸਰਕਾਰ ਦੇ।
ਜੀ,
ਠੀਕ ਹੈ।
ਭਾਰਤ ਅਮਰੀਕਾ ਵਪਾਰਕ ਸੰਧੀ ਕੋਈ ਹੋਈ ਹੈ ਜੀ ਡੇਅਰੀ ਨੂੰ ਲੈ ਕੇ? ਤੁਹਾਡੇ ਪੇਜ ਤੇ ਅਪਡੇਟ।
ਦੇਖੋ ਜੀ, ਸਾਡਾ ਪ੍ਰਧਾਨ ਮੰਤਰੀ ਕਹੀ ਜਾਂਦਾ ਮੈਨੂੰ ਕੋਈ ਵੀ ਕੀਮਤ ਤਾਰ ਨਹੀਂ ਪਏ, ਮੈਂ ਖੇਤੀ ਦੇ ਮਸਲੇ ਤੇ ਕੋਈ ਸਮਝੌਤਾ ਅਮਰੀਕਾ ਨਾਲ ਨਹੀਂ ਕਰਦਾ, ਪਰ ਅੰਦਰ ਖਾਤੇ ਜਿਹੜੀਆਂ ਕਨਸੋਆਂ ਬਾਹਰ ਆ ਰਹੀਆਂ, ਸਮਝੌਤਾ ਹੋ ਚੁੱਕਾ ਹੈ। ਤਾਂ ਸਰਕਾਰ ਨੇ ਵੀ ਅੱਜ ਮੀਡੀਆ 'ਚ ਕਹਿਤਾ ਵੀ ਅਸੀਂ ਨੇੜੇ ਪਹੁੰਚ ਗਏ ਅਸੀਂ ਬਾਰ-ਬਾਰ ਕਿਹਾ ਵੀ ਜੇ ਖੇਤੀ, ਡੇਅਰੀ ਔਰ ਸਹਾਇਕ ਧੰਦੇ ਜਿਹੜੇ ਨੇ, ਫਿਸ਼ਰੀ, ਪਿਗਰੀ, ਇਹ ਇਹਨਾਂ ਨੂੰ ਜੇ ਤੁਸੀਂ ਲਿਆਓਗੇ, ਅਸੀਂ ਉਹਨਾਂ ਦੇਸ਼ਾਂ ਦਾ ਨਾਲ ਕੰਪੀਟੀਸ਼ਨ ਕਰ ਹੀ ਨਹੀਂ ਸਕਦੇ।
ਜੀ।
ਉਹਨਾਂ ਨੂੰ ਤਾਂ ਏਡੀਆਂ ਵੱਡੀਆਂ ਹੈਵੀ ਸਬਸਿਡੀਜ਼ ਨੇ, ਅਸੀਂ ਤਾਂ ਨੈਗੇਟਿਵ ਚ ਸਬਸਿਡੀ, ਜੇ ਸਬਸਿਡੀ ਵਾਈਜ਼ ਵਰਕਆਊਟ ਕਰੋ, ਅਸੀਂ ਪੰਤਾਲੀ ਪਰਸੈਂਟ ਨੈਗੇਟਿਵ ਚ ਸਾਡੀ ਜੇਬ ਚੋਂ ਜਾਂਦਾ ਹੈ।
ਜੀ।
ਉਹਨਾਂ ਨੂੰ ਸੌ ਪਰਸੈਂਟ ਸਬਸਿਡੀ ਮਿਲਦੀ ਹੈ, ਜਿੰਨੀ ਟੋਟਲ ਕਾਸਟ ਆਫ ਪ੍ਰੋਡਕਸ਼ਨ ਸਰਕਾਰ ਬੇਅਰ ਕਰਦੀ ਹੈ।
ਜੀ।
ਤੇ ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਕਰ ਲਾਂਗੇ? ਜੇ ਇਹਨਾਂ ਨੇ ਡੇਅਰੀ ਸੈਕਟਰ 'ਚ ਕਹਿਣ ਵੀ ਅਸੀਂ ਫੈਸਲਾ ਨਹੀਂ ਕੀਤਾ, ਦੁੱਧ ਇੰਪੋਰਟ ਕਰ ਲਿਆ, ਜਿਵੇਂ ਨਰਮੇ 'ਚ ਕੀਤਾ। ਨਰਮੇ 'ਚ ਕਹਿੰਦੇ ਸੀ ਅਸੀਂ ਨਹੀਂ ਇਜਾਜ਼ਤ ਦਿੰਦੇ, ਗਿਆਰਾਂ ਪਰਸੈਂਟ ਡਿਊਟੀ ਘਟਾਤੀ, ਅਗਲੇ ਉਹ ਬਾਹਰੋਂ ਮੰਗਵਾਉਣ ਲੱਗ ਗਏ ਤੇ ਸਾਡੇ ਸਾਡੇ ਨਰਮਾ ਪੱਟੀ ਸਾਰੀ ਖਤਮ ਹੋ ਗਈ। ਮਹਾਰਾਸ਼ਟਰ 'ਚ, ਕਰਨਾਟਕ 'ਚ ਦੇਖੋ ਕਿਵੇਂ ਖੁਦਕੁਸ਼ੀਆਂ ਹੋ ਰਹੀਆਂ। ਤੋ ਜੇ ਇਸੇ ਤਰ੍ਹਾਂ ਇਹਨਾਂ ਨੇ ਕਹਿਤਾ ਵੀ ਅਸੀਂ ਦੁੱਧ ਦਾ, ਡੇਅਰੀ ਦਾ ਸਮਝੌਤਾ ਨਹੀਂ ਕਰਦੇ, ਪਰ ਪਾਊਡਰ ਇੱਥੇ ਆ ਜਾਊ, ਜੇ ਪਾਊਡਰ ਆ ਗਿਆ ਡੇਅਰੀ ਦਾ ਤਾਂ ਸਮਝੌਤਾ ਹੋ ਗਿਆ, ਫਿਰ ਡੁੱਬ ਜੂ ਸਾਰਾ ਕੁਝ। ਤੋ ਅਸੀਂ ਨਹੀਂ ਉਹਨਾਂ ਦਾ ਕੰਪੀਟੀਸ਼ਨ ਉਹਨਾਂ ਨਾਲ ਕਰ ਸਕਦੇ। ਦੇਸ਼ ਦੇ ਹਿੱਤ ਪਹਿਲਾਂ ਨੇ, ਅਮਰੀਕਾ ਉਹਦਾ ਦੋਸਤ ਹੋਊਗਾ, ਉਹ ਬਾਅਦ ਚ, ਸਾਡੇ ਨਾਲ ਤਾਂ ਸਰਕਾਰ ਜਿਹੜਾ ਉਹਦੀ ਜ਼ਿੰਮੇਵਾਰੀ ਉਹ ਵਰਤਾ ਕਰੇ।
ਕਿਸਾਨ ਜਥੇਬੰਦੀਆਂ ਦੀ ਏਕਤਾ ਸੰਬੰਧੀ ਡੱਲੇਵਾਲ ਜਾਂ ਪੰਧੇਰ ਉਹਨਾਂ ਦੀ ਕੋਈ ਏਕਤਾ ਕਿਸਾਨ ਜਥੇਬੰਦੀਆਂ ਦੀ ਰਾਜਸਥਾਨ ਹੋ ਰਹੀ ਹੈ?
ਅਸੀਂ ਉਹ ਲੜ ਰਹੇ ਹਾਂ, ਉਹ ਚੱਲਦੀ ਰਹਿੰਦੀ ਹੈ ਗੱਲਬਾਤ।
ਧੰਨਵਾਦ।
Thank you.
ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਧਰਨਾ ਜਿਹੜਾ ਨਾ,
ਥੋੜਾ ਉੱਚੀ।
ਧਰਨੇ ਦਾ ਕੰਮ ਇਹ ਆ ਕਿ ਦੇਖੋ, ਕਿਸਾਨ ਧਰਨਾ ਉਦੋਂ ਲਾਉਂਦਾ ਜਦੋਂ ਪਾਣੀ ਸਿਰ ਤੋਂ ਦੀ ਲੰਘ ਜਾਂਦਾ। ਨਹੀਂ ਤੇ ਧਰਨਾ ਲਾਉਣ ਦੀ ਕੋਈ ਕਿਸੇ ਨੂੰ ਚਾਅ ਥੋੜ੍ਹਾ। ਇੰਨਾ ਕੰਮ ਨੇ ਖੇਤਾਂ ਦੇ ਵਿੱਚ ਪਾਣੀ ਦੇਣ ਵਾਲੇ ਆ, ਕਈਆਂ ਬਿਜਾਈ ਕਰਨ ਵਾਲੀ ਆ, ਅਜੇ ਝੋਨੇ ਹੀ ਵੱਢਣ ਵਾਲੇ ਆ, ਤੇ ਜਦੋਂ ਪ੍ਰਸ਼ਾਸਨ ਕਿਸੇ ਦੀ ਗੱਲ ਹੀ ਨਹੀਂ ਸੁਣਦਾ, ਉਸ ਟਾਈਮ ਤੇ ਫਿਰ ਮਜਬੂਰ ਹੋ ਕੇ ਧਰਨਾ ਲਾਉਣਾ ਪੈਂਦਾ। ਇਹਦੇ ਬਾਰੇ ਤੇ ਇਹ ਮੇਰੇ ਵਿਚਾਰ ਆ। ਤੇ ਦੂਜੀ ਗੱਲ ਇਹ ਵੀ ਧਰਨੇ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪਹਿਲਾਂ ਵੀ ਇੱਥੇ ਧਰਨਾ ਇੱਕ ਦਿੱਤਾ ਗਿਆ ਸੀ। ਉਹ ਇਹ ਸੀ ਵੀ ਸਰਕਾਰ ਕਹਿੰਦੀ ਆ ਵੀ ਤੁਸੀਂ ਪਰਾਲੀ ਨੂੰ ਅੱਗ ਨਾ ਲਾਓ, ਪਰ ਇੱਕ ਗੱਲ ਤੁਸੀਂ ਦੱਸੋ, ਕੋਈ ਵੀ ਨਹੀਂ ਚਾਹੁੰਦਾ, ਅਸੀਂ ਵੀ ਨਹੀਂ ਚਾਹੁੰਦੇ ਵੀ ਅੱਗ ਲਾਈਏ। ਤੇ ਜਿਹੜੀਆਂ ਮਸ਼ੀਨਾਂ ਅੱਜ ਸਰਕਾਰ ਦਿੰਦੀ ਆ, ਭਾਵੇਂ ਸਬਸਿਡੀ ਦੇ ਦਿੰਦੀ ਆ, ਉਹ ਤਕਰੀਬਨ ਜਿੰਨੀ ਕੀਮਤ ਹੁੰਦੀ ਆ ਨਾ, ਉਹ ਸਬਸਿਡੀ ਪਾ ਕੇ ਉਦੋਂ ਜਾਂ ਘੱਟ ਕੀਮਤ ਨੂੰ ਕਿਸਾਨ ਨੂੰ ਮਿਲ ਜਾਂਦੀ ਆ। ਉਹ ਵਪਾਰੀਆਂ ਵਾਸਤੇ ਹੀ ਸਬਸਿਡੀ ਆ, ਕਿਸਾਨਾਂ ਵਾਸਤੇ ਨਹੀਂ ਗੀ। ਫਿਰ ਦੂਜੀ ਗੱਲ ਇਹ ਵੀ ਅੱਜ ਜਿਹੜੀਆਂ ਮਸ਼ੀਨਾਂ ਦੇ ਨਾਲ ਆਪਾਂ ਪਰਾਲੀ ਜਿਹੜੀ ਆ ਖੇਤ 'ਚ ਵਾਹ ਸਕਦੇ ਹਾਂ, ਉਹ ਮਸ਼ੀਨਾਂ ਨੂੰ ਹਰ ਕਿਸਾਨ ਦੇ ਕੋਲ ਟਰੈਕਟਰ ਜਿਹੜਾ ਹੈ, ਛੋਟੇ ਟਰੈਕਟਰ ਹੈ ਕੋਈ ਪੰਜਾਹ ਪਾਵਰ ਤੱਕ, ਉਹਨਾਂ ਮਸ਼ੀਨਾਂ ਨੂੰ ਉਹ ਟਰੈਕਟਰ ਖਿੱਚਦੇ ਨਹੀਂ ਗੇ। ਫਿਰ ਕਿਸਾਨ ਪਹਿਲਾਂ ਤਾਂ ਸੋਲਾਂ ਲੱਖ ਦਾ ਟਰੈਕਟਰ ਲਵੇ, ਢਾਈ ਲੱਖ ਦਾ ਉਹ ਸੁਪਰ ਸੀਡਰ ਲਵੇ, ਉਹਦੀ ਪਹੁੰਚ ਤੋਂ ਹੀ ਬਾਹਰ ਹੋ ਜਾਂਦਾ। ਇਸ ਕਰਕੇ ਕਿਸਾਨ ਬੇਸ਼ੱਕ ਅੱਗ ਲਾਉਣ ਨੂੰ ਉਹਦਾ ਦਿਲ ਨਹੀਂ ਕਰਦਾ, ਪਰ ਉਹ ਮਜਬੂਰ ਆ ਵੀ ਉਹਦੇ ਕੋਲ ਇੰਨੇ ਸੰਦ ਹੀ ਹੈ ਨਹੀਂ ਗੇ। ਤੇ ਜਿਹੜੀਆਂ ਸਰਕਾਰ ਨੇ ਮਸ਼ੀਨਾਂ ਸਬਸਿਡੀ 'ਤੇ ਦਿੱਤੀਆਂ ਹੋਈਆਂ ਕਿਸਾਨਾਂ ਨੂੰ ਬਣਾਉਣ ਵਾਸਤੇ ਗੱਠਾਂ, ਉਹ ਵੀ ਕਿਸਾਨ ਕੋਲ ਪੈਸੇ ਮੰਗਦੇ ਆ। ਦੂਜੀ ਗੱਲ, ਜੇ ਪੈਸੇ ਦੇ ਕੇ ਵੀ ਉਹ ਕਰਦਾ ਤੇ ਉਹਦੇ ਵਿੱਚ ਇਹ ਆ ਵੀ ਉਹ ਵੱਢ ਕੇ ਚਲੇ ਜਾਂਦੇ, ਗੱਠਾਂ ਚੁੱਕਦੇ ਨਹੀਂ, ਕਿਸਾਨ ਦੀ ਬਿਜਾਈ ਦਾ ਜਿਹੜਾ ਉਹ ਟਾਈਮ ਲੰਘਦਾ ਜਾਂਦਾ, ਤੇ ਜੇ ਟਾਈਮ ਲੰਘ ਗਿਆ ਫਿਰ ਉਹਦੀ ਅਗਲੀ ਫਸਲ ਵੀ ਖਰਾਬ ਹੁੰਦੀ ਆ। ਤੇ ਜੇ ਸਰਕਾਰ ਇਸ ਤਰ੍ਹਾਂ ਦਾ ਕਰੇ ਵੀ ਸਬਸਿਡੀ ਦੇਵੇ ਕਿਸਾਨਾਂ ਨੂੰ ਟਰੈਕਟਰ ਉੱਤੇ, ਕਿਉਂਕਿ ਜਿੰਨੀਆਂ ਵੀ ਸੁਪਰ ਸੀਡਰ ਵੱਡੀਆਂ ਮਸ਼ੀਨਾਂ ਉਹਨਾਂ ਨੂੰ ਛੋਟੇ ਟਰੈਕਟਰ ਨਹੀਂ ਖਿੱਚਦੇ। ਤੇ ਸਰਕਾਰ ਨੂੰ ਚਾਹੀਦਾ ਵੀ ਜੇ ਉਹ ਚਾਹੁੰਦੀ ਆ ਵੀ ਪਰਾਲੀ ਨੂੰ ਅੱਗ ਨਾ ਲੱਗੇ, ਤੇ ਫਿਰ ਕਿਸਾਨਾਂ ਨੂੰ ਜਿਹੜੇ ਟਰੈਕਟਰ ਉਹ ਸਬਸਿਡੀ ਤੇ ਦਿੱਤੇ ਜਾਣ, ਉਹ ਵੱਡੇ ਟਰੈਕਟਰ ਪੁਰਾਣੇ ਵੇਚਣ, ਵੱਡੇ ਟਰੈਕਟਰ ਲੈਣ ਗਾਂਹ ਨੂੰ ਪਰਾਲੀ। ਤੁਸੀਂ ਵੇਖਿਆ ਹੀ ਹੋਣਾ ਵੀ ਇਸ ਸੀਜ਼ਨ ਦੇ ਵਿੱਚ ਬਹੁਤ ਘੱਟ ਪਰਾਲੀ ਜਿਹੜੀ ਆ ਅੱਗ ਲਾਈ ਗਈ ਆ। ਲੋਕਾਂ ਨੇ ਜਿਹਦੀ ਵੀ ਪਹੁੰਚ ਪੈਂਦੀ ਸੀ ਉਹਨੇ ਕਿਸੇ ਨੇ ਕਿਰਾਏ 'ਤੇ ਬਜਾ ਲਈ ਆ, ਕਿਸੇ ਨੇ ਉਹ ਆਪਣੇ ਟਰੈਕਟਰ ਨਾਲ ਬੀਜ ਲਈ ਆ, ਬਹੁਤ ਘੱਟ ਅੱਗ ਲੱਗੀ ਆ। ਜਿੱਥੇ ਪ੍ਰਦੂਸ਼ਣ ਦੀ ਗੱਲ ਆ, ਚੰਡੀਗੜ੍ਹ ਤੁਸੀਂ ਪ੍ਰਦੂਸ਼ਣ ਦੇਖ ਲਓ, ਤੇ ਦੂਜੇ ਪਾਸੇ ਤੁਸੀਂ ਪੰਜਾਬ ਦੇ ਵਿੱਚ ਪ੍ਰਦੂਸ਼ਣ ਜਿਹੜਾ ਉਹਦਾ ਅੰਦਾਜ਼ਾ ਲਾ ਕੇ ਤੇ ਦਿੱਲੀ ਦਾ ਦੇਖੋ। ਦਿੱਲੀ ਅੱਜ ਕਿਤੇ ਅੱਗ ਤੇ ਨਹੀਂ ਲੱਗਦੀ, ਅੱਜ ਵੀ ਉੱਥੇ ਸਾਢੇ ਚਾਰ ਸੌ ਪੰਜ ਸੌ ਪ੍ਰਦੂਸ਼ਣ ਜਿਹੜਾ, ਤੇ ਪੰਜਾਬ ਦੇ ਵਿੱਚ ਪ੍ਰਦੂਸ਼ਣ ਉਹਦੇ ਅੰਦਰ ਅੱਧਾ ਨਹੀਂ। ਇਹ ਤਾਂ ਕਿਸਾਨਾਂ ਨੂੰ ਐ ਬਦਨਾਮ ਕੀਤਾ ਜਾ ਰਿਹਾ ਵੀ ਇਹ ਧੂੰਆਂ ਕਰਦੇ ਨੇ। ਪਹਿਲੀ ਗੱਲ, ਸਾਡਾ ਧੂੰਆਂ ਜਾਂਦਾ ਹੀ ਨਹੀਂਗਾ। ਜਦੋਂ ਪੁਰੇ ਦੀ ਹਵਾ ਚੱਲਦੀ ਹੋਵੇ ਤੇ ਪਾਕਿਸਤਾਨ ਨੂੰ ਤਾਂ ਚੱਲ ਜਾਊਗਾ, ਦਿੱਲੀ ਨੂੰ ਕਿੱਥੋਂ ਚੱਲ ਜੂਗਾ? ਤੇ ਨਾਲੇ ਜਦੋਂ ਦੱਖਣ ਦੀ ਹਵਾ ਚੱਲੂਗੀ ਉਦੋਂ ਜਾਊ, ਦੱਖਣ ਦੀ ਹਵਾ ਚੱਲਦੀ ਨਹੀਂ। ਸਾਨੂੰ ਤੇ ਬਦਨਾਮ ਕੀਤਾ ਜਾ ਰਿਹਾ ਤੇ ਕਿਸਾਨਾਂ ਨੂੰ ਤੰਗ ਕੀਤਾ ਜਾ ਰਿਹਾ ਵੀ ਇਹ ਲੋਕ ਇਹਨਾਂ ਦੀਆਂ ਐਂਟਰੀਆਂ ਕਰਦੇ, ਇਹਨਾਂ ਕਰਦੇ, ਬਦਨਾਮ ਕਰਨ ਵਾਸਤੇ ਇਹਨਾਂ ਨੇ ਇਹ ਕੰਮ ਜਿਹੜਾ ਕਿਸਾਨੀ ਨੂੰ ਬਦਨਾਮ ਕੀਤਾ ਹੋਇਆ।
ਸਤਿਕਾਰਯੋਗ।
ਤੁਹਾਨੂੰ ਮਾਰਨੇ ਪੈਂਦੇ ਨੇ ਦਫ਼ਤਰਾਂ ਦੇ, ਤੇ ਫਿਰ ਜਦੋਂ ਨਹੀਂ ਕੰਮ ਹੁੰਦਾ, ਕਈ ਵਾਰੀ ਪੈਸੇ ਵੀ ਦੇਣੇ ਪੈਂਦੇ ਨੇ ਤੁਹਾਨੂੰ, ਰਿਸ਼ਵਤ ਵੀ ਦੇਣੀ ਪੈਂਦੀ ਹੈ। ਹਾਲਾਂਕਿ ਜਦੋਂ ਇਹ ਸਰਕਾਰ ਆਈ ਸੀ, ਉਦੋਂ ਸਭ ਤੋਂ ਵੱਡਾ ਇਹਨਾਂ ਦਾ ਨਾਅਰਾ ਇਹੀ ਸੀ ਕਿ ਭ੍ਰਿਸ਼ਟਾਚਾਰ ਮੁਕਤ ਸਰਕਾਰ ਅਸੀਂ ਤੁਹਾਨੂੰ ਦੇਵਾਂਗੇ। ਪਰ ਸਭ ਤੋਂ ਜ਼ਿਆਦਾ ਭ੍ਰਿਸ਼ਟਾਚਾਰ ਜੇ ਕਿਸੇ ਸਰਕਾਰ ਦੇ ਵਿੱਚ ਹੋਇਆ ਤਾਂ ਇਸ ਸਰਕਾਰ ਦੇ ਵਿੱਚ ਹੋਇਆ। ਬਿਲਕੁਲ ਉਲਟਾ ਕੰਮ। ਮੀਤ ਪ੍ਰਧਾਨ ਜ਼ਿਲ੍ਹਾ ਪਟਿਆਲਾ, ਉਹ ਆਪਣੀ ਗੱਲ ਰੱਖਣਗੇ ਪੰਜ ਕੁ ਮਿੰਟ ਵਾਸਤੇ। ਸਰਦਾਰ ਜਗਜੀਤ ਸਿੰਘ ਜੀ ਬੋਲਗਵਾਰਾ, ਮੀਤ ਪ੍ਰਧਾਨ ਜ਼ਿਲ੍ਹਾ ਪਟਿਆਲਾ ਜੀ।
ਇੱਕ ਮੁੱਦਾ ਹੋਰ ਧਿਆਨ ਥੋੜਾ ਜਿਹਾ ਦਿਓ ਪਲੀਜ਼। ਆ ਮੇਰੇ ਹੱਥ 'ਚ ਫਰਦਾ, ਮੈਂ ਹੁਣੇ ਕਢਾ ਕੇ ਲਿਆਇਆ। ਇਹ ਮੇਰੀ ਪੱਚੀ ਰੁਪਏ ਫੀਸ ਲੱਗਣੀ ਚਾਹੀਦੀ ਸੀ, ਮੈਂ ਦੋ ਸੌ ਦੇ ਕੇ ਆਇਆ।
ਹਾਂ, ਇੱਕ ਮਿੰਟ ਜੀ, ਤੁਹਾਨੂੰ ਟਾਈਮ ਦਵਾਂਗੇ, ਉੱਥੇ ਐਕਸਪਲੇਨ ਕਰ ਦਿਓ। ਓਕੇ ਜੀ।
ਜਿਹੜਾ ਕਿਸਾਨਾਂ ਨਾਲ ਟਕਰਾਊਗਾ। ਰਾਜੇਵਾਲ ਜੀ ਨੂੰ ਜੀ ਆਇਆਂ ਨੂੰ। ਇੱਕ ਮਗਰ ਆਪਣਾ ਜਨਰਲ ਸਕੱਤਰ ਵੀ ਆ ਰਿਹਾ, ਭਾਈ ਓਮਕਾਰ ਸਿੰਘ। ਆ ਜਾ ਵੀਰ, ਕਹਾਂ ਆ ਜਾ। ਸੋ ਜਿਹੜੀ ਅੱਜ ਸਾਡੀ ਸਥਿਤੀ ਹੈ, ਕਿਸੇ ਨੇ ਐਸਐਮ ਮਸ਼ੀਨਾਂ ਲਾਈਆਂ, ਉਹਨਾਂ ਨੂੰ ਵੱਧ ਪੈਸੇ ਦਿੱਤੇ, ਫੇਰ ਉਹਦੇ ਤੇ ਖਰਚਾ ਕੀਤਾ, ਰੂਟਾਵੇਟਰ ਫੇਰਿਆ, ਫੇਰ ਉਹ ਮਸ਼ੀਨ ਨਾਲ ਬਿਜਾਈ ਕੀਤੀ।
ਅੱਜ ਜਿਹੜਾ ਧਰਨਾ ਲਗਾਇਆ ਗਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਧਰਨਾ ਜਿਹੜਾ ਨਾ,
ਥੋੜਾ ਉੱਚੀ ਬੋਲੋ।
ਧਰਨੇ ਦਾ ਕੰਮ ਇਹ ਆ ਵੀ ਦੇਖੋ, ਕਿਸਾਨ ਧਰਨਾ ਉਦੋਂ ਲਾਉਂਦਾ ਜਦੋਂ ਪਾਣੀ ਸਿਰ ਤੋਂ ਦੀ ਲੰਘ ਜਾਂਦਾ। ਨਹੀਂ ਤੇ ਧਰਨਾ ਲਾਉਣ ਦੀ ਕੋਈ ਕਿਸੇ ਨੂੰ ਚਾਅ ਥੋੜ੍ਹਾ। ਇੰਨਾ ਕੰਮ ਨੇ ਖੇਤਾਂ ਦੇ ਵਿੱਚ ਪਾਣੀ ਦੇਣ ਵਾਲੇ, ਕਈਆਂ ਬਿਜਾਈ ਕਰਨ ਵਾਲੀ ਆ, ਅਜੇ ਝੋਨੇ ਹੀ ਵੱਢਣ ਵਾਲੇ ਆ। ਤੇ ਜਦੋਂ ਪ੍ਰਸ਼ਾਸਨ ਕਿਸੇ ਦੀ ਗੱਲ ਹੀ ਨਹੀਂ ਸੁਣਦਾ, ਉਸ ਟਾਈਮ ਤੇ ਫਿਰ ਮਜਬੂਰ ਹੋ ਕੇ ਧਰਨਾ ਲਾਉਣਾ ਪੈਂਦਾ। ਇਹਦੇ ਬਾਰੇ ਤੇ ਇਹ ਮੇਰੇ ਵਿਚਾਰ ਆ। ਤੇ ਦੂਜੀ ਗੱਲ ਇਹ ਵੀ ਧਰਨੇ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪਹਿਲਾਂ ਵੀ ਇੱਥੇ ਧਰਨਾ ਇੱਕ ਦਿੱਤਾ ਗਿਆ ਸੀ। ਉਹ ਇਹ ਸੀ ਵੀ ਸਰਕਾਰ ਕਹਿੰਦੀ ਆ ਵੀ ਤੁਸੀਂ ਪਰਾਲੀ ਨੂੰ ਅੱਗ ਨਾ ਲਾਓ, ਪਰ ਇੱਕ ਗੱਲ ਤੁਸੀਂ ਦੱਸੋ, ਕੋਈ ਵੀ ਨਹੀਂ ਚਾਹੁੰਦਾ, ਅਸੀਂ ਵੀ ਨਹੀਂ ਚਾਹੁੰਦੇ ਵੀ ਅੱਗ ਲਾਈਏ।
ਹੁਣ ਮੈਂ ਬੇਨਤੀ ਕਰਦਾ ਜੀ ਲਵਾਣਾ, ਉਸ ਤੋਂ ਬਾਅਦ
ਤੇ ਜਿਹੜੀਆਂ ਮਸ਼ੀਨਾਂ ਅੱਜ ਸਰਕਾਰ ਦਿੰਦੀ ਆ, ਭਾਵੇਂ ਸਬਸਿਡੀ ਦੇ ਦਿੰਦੀ ਆ, ਉਹ ਤਕਰੀਬਨ ਜਿੰਨੀ ਕੀਮਤ ਹੁੰਦੀ ਆ ਨਾ, ਉਹ ਸਬਸਿਡੀ ਪਾ ਕੇ ਉਦੋਂ ਜਾਂ ਘੱਟ ਕੀਮਤ ਨੂੰ ਕਿਸਾਨ ਨੂੰ ਮਿਲ ਜਾਂਦੀ ਆ। ਉਹ ਵਪਾਰੀਆਂ ਵਾਸਤੇ ਹੀ ਸਬਸਿਡੀ ਆ, ਕਿਸਾਨਾਂ ਵਾਸਤੇ ਨਹੀਂ ਗੀ। ਫਿਰ ਦੂਜੀ ਗੱਲ ਇਹ ਵੀ ਅੱਜ ਜਿਹੜੀਆਂ ਮਸ਼ੀਨਾਂ ਦੇ ਨਾਲ ਆਪਾਂ ਪਰਾਲੀ ਜਿਹੜੀ ਆ ਖੇਤ 'ਚ ਵਾਹ ਸਕਦੇ ਆ, ਉਹ ਮਸ਼ੀਨਾਂ ਨੂੰ ਹਰ ਕਿਸਾਨ ਦੇ ਕੋਲ ਟਰੈਕਟਰ ਜਿਹੜਾ ਹੈ, ਛੋਟੇ ਟਰੈਕਟਰ ਹੈ, ਕੋਈ ਪੰਜਾਹ ਪਾਵਰ ਤੱਕ ਆ।
ਉਹਨਾਂ ਮਸ਼ੀਨਾਂ ਨੂੰ ਉਹ ਟਰੈਕਟਰ ਖਿੱਚਦੇ ਨਹੀਂ ਗੇ। ਫਿਰ ਕਿਸਾਨ ਪਹਿਲਾਂ ਤਾਂ ਸੋਲਾਂ ਲੱਖ ਦਾ ਟਰੈਕਟਰ ਲਵੇ, ਢਾਈ ਲੱਖ ਦਾ ਉਹ ਸੁਪਰ ਸੀਡਰ ਲਵੇ, ਉਹਦੀ ਪਹੁੰਚ ਤੋਂ ਹੀ ਬਾਹਰ ਹੋ ਜਾਂਦਾ। ਇਸ ਕਰਕੇ ਕਿਸਾਨ ਬੇਸ਼ੱਕ ਅੱਗ ਲਾਉਣ ਨੂੰ ਉਹਦਾ ਦਿਲ ਨਹੀਂ ਕਰਦਾ, ਪਰ ਉਹ ਮਜਬੂਰ ਆ ਵੀ ਉਹਦੇ ਕੋਲ ਇੰਨੇ ਸੰਦ ਹੀ ਹੈ ਨਹੀਂ ਗੇ। ਅਤੇ ਜਿਹੜੀਆਂ ਸਰਕਾਰ ਨੇ ਮਸ਼ੀਨਾਂ ਸਬਸਿਡੀ 'ਤੇ ਦਿੱਤੀਆਂ ਹੋਈਆਂ ਕਿਸਾਨਾਂ ਨੂੰ ਬਣਾਉਣ ਵਾਸਤੇ ਗੱਠਾਂ, ਉਹ ਵੀ ਕਿਸਾਨ ਕੋਲ ਪੈਸੇ ਮੰਗਦੇ ਆ। ਦੂਜੀ ਗੱਲ, ਜੇ ਪੈਸੇ ਦੇ ਕੇ ਵੀ ਉਹ ਕਰਦਾ ਅਤੇ ਉਹਦੇ ਵਿੱਚ ਇਹ ਆ ਵੀ ਉਹ ਵੱਢ ਕੇ ਚਲੇ ਜਾਂਦੇ, ਗੱਠਾਂ ਚੁੱਕਦੇ ਨਹੀਂ, ਕਿਸਾਨ ਦੀ ਬਿਜਾਈ ਦਾ ਜਿਹੜਾ ਉਹ ਟਾਈਮ ਲੰਘਦਾ ਜਾਂਦਾ, ਅਤੇ ਜੇ ਟਾਈਮ ਲੰਘ ਗਿਆ ਫਿਰ ਉਹਦੀ ਅਗਲੀ ਫਸਲ ਵੀ ਖਰਾਬ ਹੁੰਦੀ ਆ। ਅਤੇ ਜੇ ਸਰਕਾਰ ਇਸ ਤਰ੍ਹਾਂ ਦਾ ਕਰੇ ਵੀ ਸਬਸਿਡੀ ਦੇਵੇ ਕਿਸਾਨਾਂ ਨੂੰ ਟਰੈਕਟਰ ਉੱਤੇ, ਕਿਉਂਕਿ ਜਿੰਨੀਆਂ ਵੀ ਸੁਪਰ ਸੀਡਰ ਵੱਡੀਆਂ ਮਸ਼ੀਨਾਂ ਉਹਨਾਂ ਨੂੰ ਛੋਟੇ ਟਰੈਕਟਰ ਨਹੀਂ ਖਿੱਚਦੇ। ਅਤੇ ਸਰਕਾਰ ਨੂੰ ਚਾਹੀਦਾ ਵੀ ਜੇ ਉਹ ਚਾਹੁੰਦੀ ਆ ਵੀ ਪਰਾਲੀ ਨੂੰ ਅੱਗ ਨਾ ਲੱਗੇ, ਅਤੇ ਫਿਰ ਕਿਸਾਨਾਂ ਨੂੰ ਜਿਹੜੇ ਟਰੈਕਟਰ ਆ ਉਹ ਸਬਸਿਡੀ 'ਤੇ ਦਿੱਤੇ ਜਾਣ, ਉਹ ਵੱਡੇ ਟਰੈਕਟਰ ਪੁਰਾਣੇ ਵੇਚਣ, ਵੱਡੇ ਟਰੈਕਟਰ ਲੈਣ ਗਾਂਹ ਨੂੰ ਪਰਾਲੀ। ਤੁਸੀਂ ਵੇਖਿਆ ਹੀ ਹੋਣਾ ਵੀ ਇਸ ਸੀਜ਼ਨ ਦੇ ਵਿੱਚ ਬਹੁਤ ਘੱਟ ਪਰਾਲੀ ਜਿਹੜੀ ਆ ਅੱਗ ਲਾਈ ਗਈ ਆ। ਲੋਕਾਂ ਨੇ ਜਿਹਦੀ ਵੀ ਪਹੁੰਚ ਪੈਂਦੀ ਸੀ ਉਹਨੇ ਕਿਸੇ ਨੇ ਕਿਰਾਏ 'ਤੇ ਬਜਾ ਲਈ ਆ, ਕਿਸੇ ਨੇ ਉਹ ਆਪਣੇ ਟਰੈਕਟਰ ਨਾਲ ਬੀਜ ਲਈ ਆ। ਬਹੁਤ ਘੱਟ ਅੱਗ ਲੱਗੀ ਆ। ਜਿੱਥੇ ਪ੍ਰਦੂਸ਼ਣ ਦੀ ਗੱਲ ਆ, ਚੰਡੀਗੜ੍ਹ ਤੁਸੀਂ ਪ੍ਰਦੂਸ਼ਣ ਵੇਖ ਲਓ ਅਤੇ ਦੂਜੇ ਪਾਸੇ ਤੁਸੀਂ ਪੰਜਾਬ ਦੇ ਵਿੱਚ ਪ੍ਰਦੂਸ਼ਣ ਜਿਹੜਾ ਉਹਦਾ ਅੰਦਾਜ਼ਾ ਲਾ ਕੇ ਦਿੱਲੀ ਦਾ ਦੇਖੋ। ਦਿੱਲੀ ਅੱਜ ਕਿਤੇ ਅੱਗ ਤੇ ਨਹੀਂ ਲੱਗਦੀ, ਅੱਜ ਵੀ ਉੱਥੇ ਸਾਢੇ ਚਾਰ ਸੌ ਪੰਜ ਸੌ ਪ੍ਰਦੂਸ਼ਣ ਜ਼ਿਆਦਾ, ਅਤੇ ਪੰਜਾਬ ਦੇ ਵਿੱਚ ਪ੍ਰਦੂਸ਼ਣ ਉਹਦੇ ਅੱਧਾ ਨਹੀਂ। ਇਹ ਤਾਂ ਕਿਸਾਨਾਂ ਨੂੰ ਇਹ ਬਦਨਾਮ ਕੀਤਾ ਜਾ ਰਿਹਾ ਵੀ ਇਹ ਧੂੰਆਂ ਕਰਦੇ ਨੇ। ਪਹਿਲੀ ਗੱਲ, ਸਾਡਾ ਧੂੰਆਂ ਜਾਂਦਾ ਹੀ ਨਹੀਂਗਾ। ਜਦੋਂ ਪੁਰੇ ਦੀ ਹਵਾ ਚੱਲਦੀ ਹੋਵੇ ਤੇ ਪਾਕਿਸਤਾਨ ਨੂੰ ਤਾਂ ਚੱਲ ਜਾਊਗਾ, ਦਿੱਲੀ ਨੂੰ ਕਿੱਥੇ ਚੱਲ ਜਾਊਗਾ? ਅਤੇ ਨਾਲੇ ਜਦੋਂ ਦੱਖਣ ਦੀ ਹਵਾ ਚੱਲੂਗੀ ਉਦੋਂ ਜਾਊ, ਦੱਖਣ ਦੀ ਹਵਾ ਚੱਲਦੀ ਨਹੀਂ। ਸਾਨੂੰ ਤੇ ਬਦਨਾਮ ਕੀਤਾ ਜਾ ਰਿਹਾ ਅਤੇ ਕਿਸਾਨਾਂ ਨੂੰ ਤੰਗ ਕੀਤਾ ਜਾ ਰਿਹਾ ਵੀ ਇਹ ਲੋਕ ਇਹਨਾਂ ਦੀਆਂ ਐਂਟਰੀਆਂ ਕਰ ਦਿਓ, ਇਹਨਾਂ ਕਰ ਦਿਓ। ਬਦਨਾਮ ਕਰਨ ਵਾਸਤੇ ਇਹਨਾਂ ਨੇ ਇਹ ਕੰਮ ਜਿਹੜਾ ਕਿਸਾਨੀ ਨੂੰ ਬਦਨਾਮ ਕੀਤਾ ਹੋਇਆ।
ਨਾਮ ਕੀ ਹੈ ਜੀ?
ਮੈਂ Nek Singh Khok, senior vice president B K U Rajewal, Punjab.
ਅੱਜ ਜਿਹੜਾ ਧਰਨਾ ਲਾਇਆ ਗਿਆ ਐਸ ਡੀ ਐਮ ਦਫ਼ਤਰ ਦੇ ਮੂਹਰੇ, ਕੀ ਕਾਰਨ ਹੈ ਜੀ ਇਹਦਾ?
ਦੇਖੋ, ਇਹ ਜਨਰਲ ਲੋਕਾਂ ਦੀ ਆਵਾਜ਼ ਹੈ ਜੋ ਸਾਡੇ ਤੱਕ ਪਹੁੰਚੀ ਹੈ। ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਵੀ ਪਹੁੰਚਾਈ ਹੈ। ਪਹਿਲਾ ਮਸਲਾ ਤਾਂ ਇਹ ਹੈ ਬਈ ਜਿੰਨਾ ਜਲੀਲ ਐਤਕੀਂ ਪਰਾਲੀ ਦੇ ਮੁੱਦੇ ਤੇ ਕਿਸਾਨਾਂ ਨੂੰ ਕੀਤਾ ਗਿਆ ਔਰ ਕਿਸਾਨਾਂ ਨੇ ਇੰਨਾ ਸਹਿਯੋਗ ਦਿੱਤਾ ਪਰਾਲੀ ਨੂੰ ਮਲਚ ਕਰਨ ਵਾਸਤੇ ਜਾਂ ਉਹਨੂੰ ਜ਼ਮੀਨ ਦੇ ਵਿੱਚ ਦਬਾਉਣ ਵਾਸਤੇ। ਸਰਕਾਰ ਨੇ ਦੇਣੀ ਸੀ ਮਸ਼ੀਨਰੀ, ਮਸ਼ੀਨਰੀ ਸਰਕਾਰ ਪੂਰੀ ਦੇ ਨਹੀਂ ਪਾਈ। ਕਹਿਣ ਦੇ ਬਾਵਜੂਦ ਜਿਹੜੇ ਉਹਨਾਂ ਨੇ ਨੰਬਰ ਪ੍ਰਸ਼ਾਸਨ ਨੇ ਰਿਲੀਜ਼ ਕੀਤੇ ਟੈਲੀਫੋਨ ਨੰਬਰ, ਉਹਨਾਂ ਤੇ ਜਾਂ ਤਾਂ
ਰਫਤਾਰ ਮੀਡੀਆ ਉੱਪਰ ਕਰਿਓ।
ਹੈ ਜਿਹੜੀ ਨਹੀਂ ਹੋਣੀ ਜ਼ਮੀਨ ਵਾਧਾ, ਉਹ ਕਿਉਂ ਸਹਿਮਤ
ਨੋ ਆਨਸਰ ਆਉਂਦਾ ਸੀ ਜਾਂ ਉਹ ਕਹਿੰਦੇ ਸੀ ਦੇਖੋ ਜੀ ਦਿੰਨੇ ਆ, ਇੱਕ ਦੋ ਦਿਨ ਨੂੰ ਦਿੰਨੇ ਆ, ਚਾਰ ਦਿਨ ਨੂੰ ਦਿੰਨੇ ਆ। ਅਖੀਰ ਦੇ ਵਿੱਚ ਸਾਡੇ ਕੋਲੇ ਉਦਾਹਰਨਾਂ ਨੇ, ਜਿਵੇਂ ਪਿੰਡ ਬਨੇਰੇ ਦੀਆਂ, ਉਹ ਵੀਹ ਦਿਨ ਵੇਟ ਕਰਦੇ ਰਹੇ ਤੇ ਉਹਨਾਂ ਦੇ ਫਿਰ ਗਿੱਲ ਸੁੱਕ ਰਹੀ ਸੀ, ਬਿਜਾਈ ਨਹੀਂ ਸੀ ਹੋ ਰਹੀ।
ਸਿੰਘ ਜੀ ਘਣੀਵਾਲ ਉਹ ਤਿਆਰ
ਅਖੀਰ ਉਹਨਾਂ ਨੇ ਅੱਗ ਲਾਤੀ। ਹੁਣ ਸਾਨੂੰ ਨਹੀਂ ਪਤਾ ਵੀ ਉਹਨਾਂ ਤੇ ਕੋਈ ਐਕਸ਼ਨ ਹੋਇਆ ਜਾਂ ਨਹੀਂ ਹੋਇਆ, ਪਰ ਜਨਰਲ ਅਸੀਂ ਹੈ ਵੀ ਦਬਾਅ ਜ਼ਰੂਰ ਸੀ ਪ੍ਰਸ਼ਾਸਨ ਦਾ, ਅਸੀਂ ਪਰਚੇ ਦਰਜ ਕਰ ਦਾਂਗੇ ਜੀ, ਅਸੀਂ ਤੁਹਾਡੇ ਰਿਕਾਰਡ ਦੇ ਵਿੱਚ ਰੈੱਡ ਲਾਈਨ ਲਾ ਦਾਂਗੇ ਜ਼ਮੀਨ ਦੇ ਰਿਕਾਰਡ ਦੇ ਵਿੱਚ, ਸੋ ਅੱਗੇ ਤੋਂ ਇਹ ਕੁਛ ਨਾ ਵਾਪਰੇ। ਅਗਰ ਇਸ ਤਰ੍ਹਾਂ ਦੇ ਕੋਈ ਪਰਚੇ ਦਰਜ ਹੋਏ ਨੇ, ਉਹਨਾਂ ਨੂੰ ਖਤਮ ਕਰਾਉਣ ਦੇ ਲਈ ਇਹ ਧਰਨਾ ਦਿੱਤਾ ਜਾ ਰਿਹਾ।
ਨਹੀਂ,
ਨਾਲ ਇਹਦੇ ਹੋਰ ਮੁੱਦੇ ਵੀ ਨੇ। ਅੱਜ ਜਿਹੜਾ ਕਰਪਸ਼ਨ ਦਾ ਬੋਲਬਾਲਾ ਉਹ ਸਿਖਰ ਤੇ ਆ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹ ਲੋਕਾਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਔਰ ਰਿਸ਼ਵਤ ਰਹਿਤ ਪ੍ਰਸ਼ਾਸਨ ਦੇਣ ਦਾ ਵਾਅਦਾ ਕਰਕੇ ਲੋਕਾਂ ਨੇ ਵੋਟਾਂ ਪਾਈਆਂ ਸੀ। ਅੱਜ ਇੱਕ ਤਹਿਸੀਲ ਕੰਪਲੈਕਸ ਦੇ ਵਿੱਚ ਤੁਸੀਂ ਆਪਣੀ ਜਦੋਂ ਕਦਮ ਰੱਖਦੇ ਹੋ, ਉੱਥੋਂ ਤੇ ਹੀ ਸਟਾਰਟ ਹੋ ਜਾਂਦਾ ਇਹ ਸਿਸਟਮ। ਵੈਸੇ ਸਿਸਟਮ ਦੇ ਵਿੱਚ ਜਿਹੜੇ ਸਾਡੇ ਪੀਐਨ ਤੋਂ ਲੈ ਕੇ ਆਈਏਐਸ, ਆਈਪੀਐਸ ਅਫਸਰਾਂ ਤੱਕ, ਇਹਨੇ ਸਿਸਟਮ ਨੇ ਸਰਕਾਰ ਨੂੰ ਚਲਾਉਣਾ ਹੁੰਦਾ ਤੇ ਲੋਕਾਂ ਦੇ ਨਾਲ ਅੱਛੀ ਡੀਲਿੰਗ ਕਰਨੀ ਹੁੰਦੀ ਹੈ, ਤੇ ਸਿਸਟਮ ਦੇ ਬਾਅਦ ਰੈਗੂਲੇਟ ਕਰਨ ਦੇ ਲਈ ਅਸੀਂ ਨੁਮਾਇੰਦੇ ਚੁਣਦੇ ਹਾਂ। ਪਿੰਡ ਦੇ ਪੰਚ ਤੋਂ ਲੈ ਕੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੱਕ ਨੁਮਾਇੰਦੇ ਚੁਣੇ ਜਾਂਦੇ ਨੇ। ਅਗਰ ਐਸਾ ਸਿਸਟਮ ਹੋ ਜਾਏ ਕਿ ਸਿਸਟਮ ਨੂੰ ਰੈਗੂਲੇਟ ਕਰਨ ਵਾਲੇ ਸਿਸਟਮ ਦੇ ਨਾਲ ਰਲ ਜਾਣ, ਫਿਰ ਆਮ ਪਬਲਿਕ ਦਾ ਕੀ ਹੀਲਾ ਹੈ? ਉਹ ਅੱਜ ਸਭ ਕੁਝ ਹੋ ਰਿਹਾ, ਕਿਸੇ ਦੀ ਕੋਈ ਆਵਾਜ਼ ਸੁਣੀ ਨਹੀਂ ਜਾਂਦੀ। ਇਹਨਾਂ ਤੇ ਵੱਖ-ਵੱਖ ਮੱਦਾਂ ਅਸੀਂ ਇਹ ਤੇ ਧਰਨੇ ਤੇ ਬਹੁਤ ਲੰਮਾ ਹੋ ਜਾਏਗਾ, ਉਹਨੂੰ ਐਕਸਪਲੇਨ ਕਰਾਂਗੇ ਕਿੱਥੇ ਕਿੱਥੇ ਲੁੱਟ ਹੋ ਜਾਂਦੀ ਹੈ ਕਿਸਾਨ ਦੀ, ਕਿੱਥੇ ਕਿੱਥੇ ਦਿੱਕਤਾਂ ਆਉਂਦੀਆਂ ਨੇ। ਸੋ ਇਸ ਵਰਤ ਤੇ ਅਸੀਂ ਧਰਨਾ ਦੇ ਰਹੇ ਹਾਂ।
ਪ੍ਰਸ਼ਾਸਨ ਤਾਂ ਕਹਿ ਰਿਹਾ ਜੀ ਮਸ਼ੀਨਰੀ ਅਸੀਂ ਫੁੱਲ ਦਿੱਤੀ ਹੈਗੀ ਹੈ, ਵੀ ਪਰਾਲੀ ਦੀ ਅਸੀਂ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ, ਪਰ ਫਿਰ ਵੀ ਇਹਨਾਂ ਨੇ ਅ, ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ।
ਕਹਿਣ ਦੇ ਨਾਲ ਗੱਲ ਪੂਰੀ ਨਹੀਂ ਹੁੰਦੀ। ਅਸੀਂ ਅਪਰੋਚ ਕੀਤਾ ਐਸ ਡੀ ਐਮ ਸਾਹਿਬ ਤੋਂ ਲੈ ਕੇ ਡੀਸੀ ਤੱਕ, ਉਧਰ ਚੀਫ ਐਗਰੀਕਲਚਰ ਤੱਕ, ਉਹਨਾਂ ਨੇ ਵਿਜ਼ਿਟਾਂ ਵੀ ਕੀਤੀਆਂ। ਮਸ਼ੀਨਰੀ ਉੱਥੇ ਗਈ ਜਿੱਥੇ ਕਿਸਾਨ ਆਪਦੀ ਜੇਬ ਦੇ ਵਿੱਚੋਂ ਸੌ ਦੋ ਸੌ ਰੁਪਇਆ ਵਿੱਘਾ ਜਾਂ ਪੰਜ ਸੌ ਸੱਤ ਸੌ ਰੁਪਇਆ ਕਿੱਲੇ ਦਾ ਬੈਕ ਮਨੀ ਮਸ਼ੀਨਾਂ ਵਾਲਿਆਂ ਨੂੰ ਦਿੰਦੇ ਸੀ। ਅਸਲ ਦੇ ਵਿੱਚ ਜਦੋਂ ਸਰਕਾਰ ਨੇ ਮਸ਼ੀਨਾਂ ਸਬਸਿਡੀ ਤੇ ਦਿੱਤੀਆਂ ਨੇ, ਉਹਦੇ ਵਿੱਚ ਇੱਕ ਮੱਦ ਸੀ ਵੀ ਤੁਸੀਂ ਕਿਸਾਨ ਤੋਂ ਕੋਈ ਪੈਸਾ ਨਹੀਂ ਲਓਗੇ।
ਸੋ ਉਹ ਸਿਸਟਮ, ਉਹੀ ਮੈਂ ਜੋ ਗੱਲ ਕਰ ਰਿਹਾ, ਸਿਸਟਮ ਦੀ ਰੈਗੂਲੇਸ਼ਨ ਠੀਕ ਨਹੀਂ ਹੋਈ, ਇਸ ਕਰਕੇ ਅਸੀਂ ਧਰਨਾ ਦੇ ਰਹੇ ਹਾਂ। ਆਪਣੀ ਸੀਟ ਤੇ ਬੈਠਾ ਤਾਂ ਹਰ ਕੋਈ ਕਹੇਗਾ ਵੀ ਅਸੀਂ ਪ੍ਰਬੰਧ ਪੂਰਾ ਕੀਤਾ।
ਹੁਣ ਕੀ ਤੁਹਾਨੂੰ ਲੱਗਦਾ ਹੈਗਾ ਕਿ ਸੰਗ- ਅੱਗੇ ਰਿਜ਼ਲਟ ਕੀ ਨਿਕਲੇਗਾ ਜੀ ਇਸਦਾ?
ਰਿਜ਼ਲਟ ਤਾਂ ਲੋਕ ਰਾਜ ਦੇ ਵਿੱਚ ਇਹ ਹੁੰਦਾ, ਨਹੀਂ ਰਿਜ਼ਲਟ ਨਿਕਲੇਗਾ ਫਿਰ ਅੰਦੋਲਨ ਸ਼ੁਰੂ ਹੋ ਜਾਂਦੇ ਨੇ।
ਹੁਣ ਅੱਜ ਤੁਸੀਂ ਕੀ ਮੰਗ ਪੱਤਰ ਦੇਣ ਆਏ ਹੋ ਇਕੱਲਾ ਜਾਂ ਵੀ ਪੱਕਾ ਮੋਰਚਾ ਤੁਹਾਡਾ ਲੱਗਿਆ ਹੋਇਆ ਹੈ?
ਮੰਗ ਪੱਤਰ ਵੀ ਦੇਵਾਂਗੇ, ਪੱਕਾ ਮੋਰਚਾ ਨਹੀਂ, ਅੱਜ ਸਾਡਾ ਚਾਰ ਘੰਟੇ ਦਾ ਇੱਥੇ ਧਰਨਾ ਹੈ। ਉਹ ਤੋਂ ਬਾਅਦ ਅਸੀਂ ਮੰਗ ਪੱਤਰ ਦੇ ਕੇ ਸਮਾਪਤ ਕਰ ਦਾਂਗੇ। ਪਰਾਲੀਆਂ ਦਾ ਮੁੱਦਾ ਤਾਂ ਇਸ ਸਾਲ ਅਜੇ ਤੱਕ ਖਤਮ ਹੋ ਗਿਆ, ਬਾਕੀ ਦਾ ਜਿਹੜਾ ਕੋਈ ਕਰਪਸ਼ਨ ਦਾ ਮੁੱਦਾ ਹੈ ਉਹਦੇ ਖਿਲਾਫ ਲੜਦੇ ਰਹਾਂਗੇ।
ਜਿਸ ਤਰ੍ਹਾਂ ਦੇਖ ਰਹੇ ਹੋ ਵੀ ਕੱਲ ਵੀ ਕਿਸਾਨਾਂ ਨੂੰ ਸਫਲਤਾ ਮਿਲੀ ਹੈਗੀ ਹੈ, ਸਮਾਨ ਮਿਲਿਆ ਹੈਗਾ ਤੁਹਾਡਾ ਅ, ਸ਼ੰਭੂ ਬਾਰਡਰ ਤੋਂ ਟਰਾਲੀਆਂ ਦਾ ਸਮਾਨ ਚੋਰੀ ਹੋਇਆ ਵਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਜੀ?
ਮੈਂ ਕਹਿ ਤਾਂ ਦਿੱਤਾ ਵੀ ਸਿਸਟਮ ਦਾ ਔਰ ਰੈਗੂਲੇਸ਼ਨ ਦੇ ਵਿੱਚ ਫਰਕ ਪੈ ਗਿਆ, ਹੋਰ ਕੀ ਹੈ, ਮੈਂ ਤਾਂ ਪਹਿਲਾਂ ਹੀ ਕਹਿ ਦਿੱਤਾ।
ਸਰ, ਜਿਹੜਾ ਅੱਜ ਇਹ ਤੁਸੀਂ ਅੰਦੋਲਨ ਚਲਾਇਆ, ਧਰਨਾ ਲਾਇਆ ਜੀ ਐਸ ਡੀ ਐਮ ਦਫ਼ਤਰ ਦੇ ਮੂਹਰੇ, ਤੁਹਾਡਾ ਕੀ ਕਹਿਣਾ ਜੀ ਇਹਦਾ?
ਇਹ ਜੋ ਜੀਜਾ ਸੀਜ਼ਨ ਲੰਘ ਕੇ ਹਟਿਆ, ਉਹਦੇ ਵਿੱਚ ਸਰਕਾਰ ਨੇ ਕਿਹਾ ਸੀ ਵੀ ਅਸੀਂ ਮਸ਼ੀਨਰੀ ਦੇਵਾਂਗੇ, ਕਿਸੇ ਕਿਸਾਨ ਨੇ ਪਰਾਲੀ ਨੂੰ ਅੱਗ ਨਹੀਂ ਲਾਉਣੀ। ਤੇ ਉਹਦੇ ਬਾਵਜੂਦ ਇਹਨਾਂ ਨੇ ਜਦੋਂ ਅਸੀਂ ਮਸ਼ੀਨਰੀ ਦੀ ਮੰਗ ਕੀਤੀ ਤਾਂ ਇਹਨਾਂ ਨੇ ਸਾਨੂੰ ਲਾਰ ਲਾਇਆ ਵੀ ਸਾਨੂੰ ਤੁਸੀਂ ਦੱਸੋ, ਜੋ ਜਦੋਂ ਸਾਨੂੰ ਲੋੜ ਹੋਊਗੀ ਤਾਂ ਅਸੀਂ ਮਸ਼ੀਨਰੀ ਦੇਵਾਂਗੇ। ਤੇ ਜਦੋਂ ਕਿਸਾਨਾਂ ਨੇ ਜੀਰੀ ਵੱਢੀ, ਉਹ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਤੁਸੀਂ ਕਰਚੇ ਵੱਢੋ, ਅਸੀਂ ਤੁਹਾਨੂੰ ਬੇਲਰ ਦੇਵਾਂਗੇ। ਤੇ ਨਾ ਕਿਸੇ ਨੇ ਬੇਲਰ ਦਿੱਤਾ, ਨਾ ਕੋਈ ਵੀ ਕਿਸੇ ਤਰ੍ਹਾਂ ਦੀ ਮਸ਼ੀਨਰੀ ਇਹਨਾਂ ਕੋਲ ਉਪਲਬਧ ਨਹੀਂ ਸੀ। ਕਿਸੇ ਇੱਕ ਪਿੰਡ ਵਾਸਤੇ ਵੀ ਨਹੀਂ ਦਿੱਤੀ ਜੀ, ਸਾਰੇ ਪੰਜਾਬ ਵਿੱਚ ਤਾਂ ਇਹ ਕੀ ਦੇਣਗੇ? ਤੇ ਮਜਬੂਰੀ ਬਸ ਕਿਸਾਨਾਂ ਨੂੰ ਜੋ ਜਿਹਦਾ ਨਹੀਂ ਸਰਿਆ, ਜਿਵੇਂ ਆਲੂ ਵਾਲੀ ਫਸਲ ਬੀਜਣੀ ਹੈ, ਮਜਬੂਰੀ ਆ, ਜੇ ਕਿਸੇ ਨੇ ਇੱਕਾ ਦੁੱਕਾ ਕਿਸੇ ਨੇ ਅੱਗ ਲਗਾਈ ਤਾਂ ਇਹ ਪ੍ਰਸ਼ਾਸਨ ਅੱਗ ਲਾਉਣ ਵਾਸਤੇ ਉਹਨਾਂ ਤੇ ਜੁਰਮਾਨੇ ਕਰਨ ਲੱਗ ਗਿਆ ਤੇ ਉਹਨਾਂ ਤੇ ਸਖਤੀ ਕਰਨ ਲੱਗ ਗਿਆ। ਉਹਦੇ ਵਿਰੋਧ ਚ ਵੀ ਜਿਹਨੇ ਕਿਸੇ ਤੇ ਵੀ ਪਰਚਾ ਕੀਤਾ ਜਾਂ ਕਿਸੇ ਨੂੰ ਜੁਰਮਾਨਾ ਲਾਇਆ, ਉਹਨਾਂ ਨੂੰ ਉਹ ਕਰਨ ਵਾਸਤੇ ਵੀ ਸਰਕਾਰ ਦਾ ਵਿਰੋਧ ਕਰਨ ਵਾਸਤੇ ਧਰਨਾ ਲਾਇਆ ਗਿਆ। ਤੇ ਬਾਕੀ ਜੋ ਇੱਥੇ ਸਿਸਟਮ ਹੈ ਉਹ ਇੰਨਾ ਰਿਸ਼ਵਤ ਇੰਨਾ ਵੱਧ ਗਿਆ, ਜੋ ਵੀ ਕੋਈ ਵੀ ਕੰਮ ਕਰਾਉਣਾ ਹੈ ਤੇ ਬਿਨਾਂ ਪੈਸੇ ਲਏ ਇਹ ਕੋਈ ਕੰਮ ਨਹੀਂ ਕਰਦੇ। ਤੇ ਲੋਕ ਕਿਸਾਨ ਖੱਜਲ ਖੁਆਰ, ਜੋ ਵੀ ਆਮ ਪਬਲਿਕ ਆ, ਸਾਰੇ ਖੱਜਲ ਖੁਆਰ ਹੁੰਦੇ ਨੇ, ਉਹਨਾਂ ਦੇ ਗੇੜੇ ਮਰਾਉਂਦੇ ਨੇ, ਅਖੀਰ ਨੂੰ ਅਗਲਾ ਪੈਸੇ ਦੇ ਕੇ ਕੰਮ ਕਰਵਾਉਂਦਾ। ਇਹ ਖੱਜਲ ਖੁਆਰੀ ਅਤੇ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਵਾਸਤੇ, ਇਹਨਾਂ ਨੂੰ ਚੇਤਾਵਨੀ ਦੇਣ ਵਾਸਤੇ ਧਰਨਾ ਲਗਾਇਆ ਜਾ ਰਿਹਾ।